ਬਾਈ ਜੀ ਬਥੇਰੇ ਫਾਇਦੇ ਕਰਤੇ ਕਾਟਨ ਦੇ ਸੂਟਾਂ 'ਚ। ਕੋਈ ਤੁਸੀਂ ਇੱਕ ਨਾ ਇੱਕ ਫ੍ਰੀ ਦੇਤਾ, ਕੋਈ ਸੌ ਦਾ ਸੂਟ, ਕੋਈ ਦੋ ਸੌ ਦਾ ਸੂਟ, ਕੋਈ ਪੰਜ ਸੌ ਦਾ ਸੂਟ। ਵਿਆਹ ਸ਼ਾਦੀ, ਦਾਜ ਵਰੀ, ਲੋਕਾਂ ਦੇ ਘਰ ਬਾਜੇ ਵੱਜਣੇ ਸ਼ੁਰੂ ਹੋ ਗਏ ਆ। ਹੁਣ ਬੈਂਡ ਬਾਜਿਆਂ ਨਾਲ ਕੁੜੀਆਂ ਮੁੰਡਿਆਂ ਦੇ ਵਿਆਹ ਹੋਣੇ ਆ। ਲੋਕੀ ਕਹਿੰਦੇ ਜੇ ਸਾਨੂੰ ਆਸ ਆ ਤੇ Uncle Om ਤੇ ਆ। ਅੱਜ ਫਾਇਦਾ ਕਰ ਦਿਓ
ਤੁਸੀਂ ਸੂਟ ਚੈੱਕ ਕਰੋ, ਕਿੰਨੇ ਦਾ ਸੂਟ ਹੋਊਗਾ ਦੱਸੋ ਸਾਨੂੰ।
ਬਾਈ ਜੀ। ਇਹ ਤਾਂ ਜਿੱਥੇ ਮਰਜ਼ੀ ਲੈ ਜਾਓ, ਫਾਇਦਾ ਕਰੋ, ਹਜ਼ਾਰ ਬਾਰਾਂ ਸੌ ਦਾ ਸੂਟ ਮਿਲ ਜਾਣਾ ਜਿੱਥੇ ਮਰਜ਼ੀ।
ਭਾਜੀ ਹਜ਼ਾਰ ਬਾਰਾਂ ਸੌ ਦਾ ਬਾਜ਼ਾਰ ਇਹ ਸੂਟ ਮਿਲ ਜਾਂਦਾ, ਤੁਸੀਂ ਮੰਨਦੇ ਹੋ, ਲੇਕਿਨ ਇੱਕ ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਤੱਕ ਇਹ ਸੂਟ ਦਵਾਂਗੇ ਹਜ਼ਾਰ ਰੁਪਏ ਦੇ ਦੋ, ਯਾਨੀ ਕਿ
ਮਤਲਬ ਪੰਜ ਸੌ ਦਾ ਸੂਟ ਆ ਜਿਹੜਾ ਬਾਜ਼ਾਰ ਦੇ ਵਿੱਚ ਹਜ਼ਾਰ ਬਾਰਾਂ ਸੌ ਦਾ ਇੱਕ ਸੂਟ ਆ, Uncle Om ਤੇ ਹਜ਼ਾਰ ਦੇ ਦੋ ਸੂਟ ਲੈ ਜਾਓ।
ਬਿਲਕੁਲ ਪੰਜ ਸੌ ਰੁਪਏ ਦਾ ਸੂਟ ਦਵਾਂਗੇ।
ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਆ, ਮਤਲਬ ਪੰਜ ਪੰਜ ਸੌ ਰੁਪਏ ਦੇ ਵਿੱਚ
ਲਸ਼ਕਾਰੇ ਮਾਰਦਾ ਸੂਟ ਆ ਰਿਹਾ ਤੁਹਾਡੇ ਸਾਹਮਣੇ, ਪਿੰਕ ਕਲਰ ਦਾ ਆ ਗਿਆ, ਸੀ ਗ੍ਰੀਨ ਕਲਰ ਦਾ ਆ ਗਿਆ। ਇਹ ਦਵਾਂਗੇ ਇੱਕ ਹਜ਼ਾਰ ਦੇ ਤਿੰਨ ਸੂਟ, ਜੋ ਕਿ ਨਵੇਂ ਡਿਜ਼ਾਈਨ ਆਈ ਹੈ, ਨਵੇਂ ਕੁਆਲਿਟੀ ਆਈ ਹੈ, ਟਰੱਕ ਭਰ ਕੇ ਉਤਰਿਆ ਮਾਲ। ਤੁਸੀਂ ਸੂਟ ਦੇ
ਚੰਮ ਚੰਮ ਕਰਦੇ ਸੂਟ ਆ, ਚੰਮ ਚੰਮ ਕਰਦੇ ਸੂਟ। ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਰੁਪਏ ਦਾ ਬਾਜ਼ਾਰ 'ਚ ਇੱਕ, ਸਾਡੇ ਕੋਲ ਆ ਜਾਓ, ਪੰਦਰਾਂ ਸੌ ਦੇ ਦੋ ਸੂਟ ਲੈ ਜਾਓ।
ਬਾਜ਼ਾਰ ਦੇ ਵਿੱਚ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ ਰੁਪਏ ਦਾ ਸੂਟ ਹੈ। ਪ੍ਰੋਪਰ ਮਸਲੀਨ ਦੇ ਉੱਪਰ ਡੋਲਾ ਵਰਕ ਕੀਤਾ ਹੋਇਆ ਹੈ। ਇਹ ਸੂਟ ਤੁਹਾਨੂੰ ਦਵਾਂਗੇ ਸਿਰਫ ਸਾਢੇ ਛੇ ਸੌ ਦਾ ਇੱਕ ਸੂਟ। ਬਹੁਤ ਪਿਆਰਾ ਸੂਟ ਹੈ, ਤੁਸੀਂ ਕੁਆਲਿਟੀ ਚੈੱਕ ਕਰੋ, ਬੋਟਮ ਤੇ ਵਰਕ ਹੈ, ਸੂਟ ਬਹੁਤ ਸੋਹਣਾ ਹੈ। ਬਾਜ਼ਾਰ ਦੇ ਵਿੱਚ ਇਹੀ ਸੂਟ ਪੱਚੀ ਸੌ, ਤਿੰਨ ਹਜ਼ਾਰ ਦਾ, ਅਸੀਂ ਤੁਹਾਨੂੰ ਪੰਦਰਾਂ ਸੌ ਰੁਪਏ ਦਾ ਸੂਟ ਦਵਾਂਗੇ।
ਬਾਘੇ ਪੁਰਾਣੇ ਆ ਜਾਓ। ਆ ਦੇਖੋ ਤਾਂ ਬੁਲਬੁਲ ਦੇ ਬੱਚਿਆਂ ਵਰਗੇ ਸੂਟ, ਰੇਟ ਮਿੱਟੀ ਦੇ ਭਾਅ, ਨਵੇਂ ਨਵੇਂ ਡਿਜ਼ਾਈਨ ਆ ਚੁੱਕੇ ਆ, ਰੇਟ ਬਹੁਤ ਘੱਟ ਆ। ਕੋਈ ਛੇ ਸੌ ਰੁਪਏ ਦਾ ਸੂਟ, ਕੋਈ ਸੱਤ ਸੌ ਰੁਪਏ ਦਾ ਸੂਟ, ਕੋਈ ਸਾਢੇ ਅੱਠ ਸੌ ਰੁਪਏ ਦਾ ਸੂਟ।
ਧਿਆਨ ਨਾਲ ਸੂਟ ਦੀ ਨਿਗਾਹ ਮਾਰ ਲਓ, ਕੱਪੜਾ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ ਦੋ ਹਜ਼ਾਰ ਦਾ ਸੂਟ ਹੈ, ਜੋ ਕਿ ਤੁਹਾਨੂੰ ਅਸੀਂ ਸਾਢੇ ਅੱਠ ਸੌ ਦਾ ਦੇਂਗੇ। ਸੂਟ ਸਾਡੇ ਕੋਲ ਤੁਸੀਂ ਚਾਹੁੰਦੇ ਹੋ, ਬਣਵਾਉਣਾ ਚਾਹੁੰਦੇ ਹੋ, ਆਪ ਦੇ ਫੋਟੋ ਲੈ ਕੇ ਆਓ, ਅਸੀਂ ਕਢਾਈ ਵੀ ਕਰਵਾ ਕੇ ਦੇਵਾਂਗੇ। ਦਸ ਤੋਂ ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਕੁਆਲਿਟੀ ਵੈਰਾਈਟੀ ਦੀ ਕੋਈ ਕਮੀ ਨਹੀਂ ਹੈ, ਇੱਕ ਵਾਰ ਆਓ, ਸੇਵਾ ਦਾ ਮੌਕਾ ਦਿਓ।
ਇਹ ਜਿਹੜਾ ਲੱਖ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ, ਸਾਡੇ ਕੋਲ ਤੀਹ ਪੈਂਤੀ ਚਾਲੀ ਹਜ਼ਾਰ 'ਚ ਲੈ ਜਾਓ।
ਫੁਲਕਾਰੀ ਵਾਲਾ ਸੂਟ ਹੈ, ਦੁਪੱਟਾ ਦੇਖੋ, ਦੁਪੱਟਾ ਚੈੱਕ ਕਰੋ, ਇੰਨਾ ਸ਼ਾਨਦਾਰ ਦੁਪੱਟਾ ਹੈ। ਫੁਲਕਾਰੀ ਜਾਗੋ ਕੱਢਣੀ ਹੈ ਤੁਸੀਂ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਤੁਹਾਨੂੰ ਪੰਜਾਹ ਸੌ ਡਿਜ਼ਾਈਨ ਜਾਗੋ ਜਾਗੋ 'ਚ ਹੀ ਦੇ ਜਾਂਗੇ ਭਾਜੀ।
ਦੇਖੋ ਜਿਹੜੀਆਂ ਪੰਜਾਬੀ ਫਿਲਮਾਂ ਦੇ ਵਿੱਚ ਐਕਟਰਨੀਆਂ ਨੇ ਮਾਡਰਨ ਸੂਟ ਪਾਏ ਹੁੰਦੇ, ਸੇਮ ਟੂ ਸੇਮ ਉਹ ਚੀਜ਼ਾਂ ਦੇ ਰਹੇ ਆ। ਇਹ ਲਹਿੰਗਾ ਸੂਟ ਆ ਸੱਤ ਅੱਠ ਹਜ਼ਾਰ ਦਾ ਮਿਲ ਜਾਂਦਾ, ਤੁਸੀਂ ਦੱਸੋ ਕਿ
ਠੀਕ ਹੈ, ਇਹ ਲਹਿੰਗਾ ਸੂਟ ਸੱਤ ਅੱਠ ਹਜ਼ਾਰ ਦਾ ਮਿਲਦਾ ਹੈ, ਲੇਕਿਨ ਤੁਹਾਨੂੰ ਸੱਤ ਹਜ਼ਾਰ ਦੇ ਦੋ ਸੂਟ ਦਵਾਂਗੇ। ਤੁਸੀਂ ਹੈਂਡ ਵਰਕ ਚੈੱਕ ਕਰੋ, ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਲਹਿੰਗਾ ਸੂਟ ਦਵਾਂਗੇ।
ਮਤਲਬ ਪੈਂਤੀ ਸੌ ਰੁਪਏ 'ਚ ਦੇ ਦੂੰਗੇ। ਹਾਂ
ਫਰਕਾਬਾਦੀ ਸੂਟ ਦੇ ਵਿੱਚ ਅਨਾਰਕਲੀ ਬਣਾਈ ਹੈ, ਪਹਿਲੀ ਵਾਰ ਇਹ ਕੁਆਲਿਟੀ ਸਾਡੇ ਕੋਲ ਆਈ ਹੈ, ਤੁਸੀਂ ਚੈੱਕ ਕਰੋ।
ਆ ਫਰੰਟ ਵੀ।
ਫਰਕਾਬਾਦੀ ਦੇ ਵਿੱਚ ਅਨਾਰਕਲੀ ਹੈ, ਤੁਸੀਂ ਆ ਕੇ ਦੇਖੋ। ਜਿਹੜੀਆਂ ਮੇਰੀਆਂ ਭੈਣਾਂ ਫਰਕਾਬਾਦੀ ਦੀ ਸ਼ੌਕੀਨ ਹੈ, ਅਸੀਂ ਉਹਨਾਂ ਲਈ ਅਨਾਰਕਲੀਆਂ ਤਿਆਰ ਕਰਵਾਈਆਂ। ਲਹਿੰਗਾ ਹੁਣ ਨਹੀਂ ਰਹਿ ਗਿਆ ਮਹਿੰਗਾ। ਤੁਹਾਨੂੰ ਲਹਿੰਗਾ ਲੈਣ ਲਈ ਅੰਬਾਲਾ, ਚੰਡੀਗੜ੍ਹ, ਦਿੱਲੀ, ਚਾਂਦਨੀ ਚੌਕ ਜਾਣ ਦੀ ਲੋੜ ਨਹੀਂ, ਕਿਉਂਕਿ ਚਾਂਦਨੀ ਚੌਕ ਅਸੀਂ ਮੋਗਾ ਰੋਡ ਤੇ ਹੀ ਬਣਾਤਾ ਹੈ। ਸਾਰੀ ਵੈਰਾਈਟੀ ਅਸੀਂ ਦਿੱਲੀੋਂ ਤੋਂ ਵੀ ਜ਼ਿਆਦਾ ਵਧੀਆ ਵੈਰਾਈਟੀ ਅਸੀਂ ਲੈ ਕੇ ਆਏ ਹਾਂ, ਜੋ ਕਿ ਤੁਸੀਂ ਕਦੀ ਦੇਖੀ ਵੀ ਨਹੀਂ ਹੋਣੀ ਬਾਘੇ ਪੁਰਾਣੇ ਦੇ ਏਰੀਏ ਦੇ ਵਿੱਚ। ਅਸੀਂ ਤੁਹਾਨੂੰ ਲਹਿੰਗਾ ਦਵਾਂਗੇ ਬਾਏ ਵੀ ਕਰ ਸਕਦੇ ਹੋ, ਰੈਂਟ ਵੀ ਕਰ ਸਕਦੇ ਹੋ। ਜੋ ਲਹਿੰਗਾ ਅਸੀਂ ਰੈਂਟ ਤੇ ਸ਼ੁਰੂ ਕੀਤਾ ਹੈ, ਉਹ ਅਲਟਰਾ ਅਲਟਰਾ ਲਗਜ਼ਰੀ ਹੈ, ਜੋ ਕਿ ਬਾਜ਼ਾਰ 'ਚ ਨਹੀਂ ਮਿਲਦਾ। ਜਿਹੜਾ ਬਾਜ਼ਾਰ ਪੱਚੀ ਤੀਹ ਹਜ਼ਾਰ ਦੇ ਲਹਿੰਗੇ ਹੈ, ਉਹ ਤਾਂ ਅਸੀਂ ਪੰਦਰਾਂ ਪੰਦਰਾਂ ਹਜ਼ਾਰ ਦੇ ਬਾਏ ਕਰਾ ਦੇਣੇ ਹੈ। ਲੇਕਿਨ ਜਿਨ੍ਹਾਂ ਨੇ ਰੈਂਟ ਹੀ ਭਰਨਾ, ਜਿਹੜੇ ਬਾਹਰੋਂ ਐਨ ਆਰ ਆਈ ਵੀਰ ਆਉਂਦੇ ਹੈ, ਉਹਨਾਂ ਲਈ ਅਸੀਂ ਹੈਵੀ ਲਹਿੰਗੇ ਲੈ ਕੇ ਆਏ ਹਾਂ, ਜੋ ਕਿ ਕਲਰ ਵੀ ਬਹੁਤ ਹੈ, ਰੈੱਡ, ਮੈਰੂਨ, ਮਰਜੈਂਟਾ, ਪੀਚ, ਪਿਸਤਾ, ਸਾਰੇ ਕਲਰ ਸਾਡੇ ਕੋਲ ਅਵੇਲੇਬਲ ਹੈ।
ਕਲਰ ਵੀ ਬੜੇ ਸੋਹਣੇ ਆ। ਫਰੰਟ ਸਾਰਾ ਦੇਖੋ ਲੱਦਿਆ ਪਿਆ, ਹੈਂਡ ਵਰਕ ਕੀਤਾ ਹੈ, ਟੌਪ ਦੀਆਂ ਚੀਜ਼ਾਂ।
ਭਾਜੀ, ਮੋਰ, ਹਾਥੀ, ਘੋੜੇ ਸਾਰੇ ਬਣਾਤੇ ਹੋਏ ਹੈ। ਜੋ ਡਿਮਾਂਡਾਂ ਸੀ ਕਸਟਮਰਾਂ ਦੀ ਪੂਰੀ ਕਰਤੀ ਹੋਈ ਹੈ, ਕਿਉਂਕਿ ਲਹਿੰਗਾ ਹੁਣ ਨਹੀਂ ਰਹਿ ਗਿਆ ਮਹਿੰਗਾ।
ਨਹੀਂ ਰਿਹਾ ਮਹਿੰਗਾ। ਆਹ ਦੇਖੋ, ਇਹ ਵੀ ਤੁਸੀਂ ਕਲਰ ਚੈੱਕ ਕਰ ਲਓ। ਆਹ ਦੇਖੋ, ਬੜਾ ਸੋਹਣਾ ਕਲਰ ਹੈਗਾ, ਡਿਜ਼ਾਈਨ, ਪਾਰਟੀ ਵੇਅਰ ਚੀਜ਼ਾਂ ਤੁਸੀਂ ਲੈਣੀਆਂ, ਹਰ ਤਰ੍ਹਾਂ ਦੇ ਲਹਿੰਗੇ ਸ਼ਹਿੰਗੇ ਮਹਿੰਗੇ। ਆਹ ਦੇਖੋ, ਇਦਾਂ ਦੇ ਆਰਟੀਕਲ ਤੁਹਾਨੂੰ ਦੇ ਰਹੇ ਆ। ਜੇ ਤੁਸੀਂ ਖਰੀਦਣਾ ਤਾਂ ਖਰੀਦ ਲਓ, ਜੇ ਤੁਸੀਂ ਨਹੀਂ ਖਰੀਦਣਾ ਤੇ ਰੈਂਟ ਤੇ ਲੈ ਜਾਓ। ਦੇਖੋ, ਟਰੱਕਾਂ ਦੇ ਟਰੱਕ ਭਰ ਲਏ ਤੁਹਾਡੇ ਸਾਹਮਣੇ। ਦੇਖੋ ਕਿੱਦਾਂ ਧੜਾ ਧੜ ਇੱਥੇ ਲੱਗੇ ਪਏ ਆ। ਸਾਰਾ ਹੀ ਸਟਾਕ ਤੁਹਾਨੂੰ ਅਸੀਂ ਸੱਤ ਸਤੰਬਰ ਤੱਕ ਦੇ ਦੇਣਾ। ਸਾਰੀਆਂ ਵੈਰਾਈਟੀਆਂ, ਛੇਤੀ ਆ ਜਾਓ। ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੀ ਲੈਣਾ, ਦੇਣ ਲੈਣ ਕਰਨਾ, ਭਾਵੇਂ ਤੁਹਾਡੀਆਂ ਪਿੰਡਾਂ ਦੇ ਵਿੱਚ ਦੁਕਾਨਾਂ, ਤੁਸੀਂ ਆ ਕੇ ਹੋਲਸੇਲ ਰੇਟਾਂ ਦੇ ਵੀ ਭਾਵੇਂ ਲੈ ਜਾਓ, ਇਹੀ ਰੇਟ ਤੁਹਾਨੂੰ ਦੱਸ ਦੇਣਾ, ਵੱਡੇ ਫਾਇਦੇ ਹੋ ਜਾਣੇ ਆ। Uncle Om, Moga road, Baghapurana. Number screen ਤੇ, ਤੁਸੀਂ ਕੋਈ ਜਾਣਕਾਰੀ ਨਹੀਂ ਫੋਨ ਕਰ ਸਕਦੇ ਆ।